ਉਧਰ ਸਤਪੋ ਦਾ ਦਿਨ ਚੜ ਚੁੱਕਾ ਹੈ ਲੜਦੇ ਹੋਏ ਪਿੰਡਾਂ ਦੇ ਲੋਕ ਅੱਗੇ ਆਉਂਦੇ ਆ ਸੌ ਸਿੰਘ ਲੈ ਕੇ ਭਾਈ ਬਚਿੱਤਰ ਸਿੰਘ ਮਲਕਪੁਰ ਰੰਗੜਾ ਪਿੰਡ ਹੀ ਜਿਹੜਾ ਉੱਥੇ ਭਾਈ ਬਚਿੱਤਰ ਸਿੰਘ ਜੀ ਮੁਕਾਬਲਾ ਕਰਦੇ ਪਏ 100 ਸਿੰਘਾਂ ਨੂੰ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਲੜਦੇ ਹੋਏ ਮੁਕਾਬਲਾ ਕਰਦੇ ਹੋਏ ਪਿਆਰਿਓ ਕੋਟਲਾ ਨਿਹੰਗ ਖਾਂ ਕੋਲਾ ਪਹੁੰਚੇ ਕੋਟਲਾ ਨਿਹੰਕਾ ਪਹੁੰਚਦੇ ਆ निहंग खान ਇਹਦਾ ਪੁੱਤਰ ਆਲਮ ਖਾਨ ਰਾਏ ਕੱਲੇ ਦੀ ਬੇਟੀ ਨਾਲ ਵਿਆਹਿਆ ਹੋਇਆ ਹੈ ਇਹ ਦਮਾਦ ਕਹੇ ਰਾਏ ਕੱਲੇ ਦਾ ਜਿੰਨੇ ਸਨਿਆ ਲੈਣ ਲਈ ਭੇਜਿਆ ਅਰਜ਼ ਹੈ ਇੱਥੇ ਹੀ ਜਿਹੜਾ ਨਿਹੰਗ ਖਾਨ ਹੈ ਇਹ ਗਨੀ ਖਾਨ ਤੇ ਨਬੀ ਖਾਨ ਆਪਸ ਵਿੱਚ ਮਾਮੇ ਫੁੱਫੀ ਦੇਣੇ ਚਾਹੀਏ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਨਿਹੰਗ ਖਾਨ ਆਪਣੀ ਖਵੇਲੀ ਚ ਲੈ ਜਾਂਦਾ ਸਤਗੁਰਾਂ ਦੀ ਪਲੰਗ ਵਿਛਾਂਦਾ ਹੈ ਉੱਥੇ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਜਿੰਨੀ ਕੋਈ ਸੇਵਾ ਸੰਭਾਲ ਕਰ ਸਕਦਾ ਕਰਦਾ ਹੈ ਇੰਨੀ ਦੇਰ ਨੂੰ ਬਾਬਾ ਅਜੀਤ ਸਿੰਘ ਜੀ ਤੇ ਭਾਈ ਬਚਿੱਤਰ ਸਿੰਘ ਜੀ ਪਹੁੰਚ ਜਾਂਦੇ ਆ ਭਾਈ ਬਚਿੱਤਰ ਸਿੰਘ ਇਹ ਵੀ ਭਾਈ ਮਨੀ ਸਿੰਘ ਜੀ ਦੇ بیٹے ਨੇ ਇਹਨਾਂ ਦੇ ਤਿੰਨ ਭਰਾ ਹੋਰ ਨੇ ਨਾਲ ਜਿਨ੍ਹਾਂ ਨੂੰ ਇੱਥੇ ਸ਼ਹੀਦ ਹੋਣਾ ਹੈ ਭਾਈ ਅਜਬ ਸਿੰਘ ਜੀ ਭਾਈ ਅਜੈਬ ਸਿੰਘ ਜੀ ਤੇ ਭਾਈ ਅਨਕ ਸਿੰਘ ਜੀ ਮੈਂ ਅਰਜ਼ ਕਰਾਂ ਚਮਕੌਰ ਸਾਹਿਬ ਤੱਕ ਸ਼੍ਰੀ ਅਨੰਦਪੁਰ ਸਾਹਿਬ ਤੋਂ ਚਮਕੌਰ ਸਾਹਿਬ ਤੱਕ ਆਉਂਦਿਆਂ ਭਾਈ ਮਨੀ ਸਿੰਘ ਜੀ ਦੇ ਪੰਜ ਪੁੱਤਰਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਭਾਈ ਉਦਾਸ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ ਤੇ ਭਾਈ ਅਨਕ ਸਿੰਘ। ਭਾਈ ਬਚਿੱਤਰ ਸਿੰਘ ਦੀ ਸਾਰੇ ਖੂਨ ਨਾਲ ਲਤ-ਪਤ ਨੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੇ ਅੱਗੇ ਤੁਰਨਾ ਹੈ। ਕਹਿੰਦੇ ਆ ਨੰਗਖਾ ਨੂੰ ਕਿ ਸਾਨੂੰ ਚਮਕੌਰ ਸਾਹਿਬ ਦਾ ਰਸਤਾ ਚਲੋ ਆਪਾਂ ਸਹਿਬੀ ਕਹਨੇ ਕਿ ਚਮਕੌਰ ਦਾ ਰਸਤਾ ਸਾਨੂੰ ਦੱਸ ਦਿਓ ਆਲਮ ਖਾਨ ਹਜ਼ੂਰ ਨੂੰ ਰਸਤਾ ਦੱਸਣ ਜਾਂਦਾ ਹੈ ਬਾਬਾ ਅਜੀਤ ਸਿੰਘ ਨਾਲ ਉਹ ਤੁਰਦਿਆ ਤੁਰਦਿਆਂ ਸਤਿਗੁਰੂ ਬਚਿੱਤਰ ਸਿੰਘ ਦੇ ਸਿਰ ਤੇ ਹੱਥ ਰੱਖਦੇ ਆ ਸਤਿਗੁਰੂ ਉਸ ਦਾ ਮੁਖ ਸਾਫ ਕਰਦੇ ਆ ਪਤਾ ਹੈ ਇਹ ਫੱਟੜ ਇਹਨਾਂ ਅੱਗੇ ਜਾ ਨਹੀਂ ਸਕਦਾ ਨਿਹੰਗ ਖਾਨ ਨੂੰ ਕਹਿੰਦੇ ਆ ਕਿ ਇਹਦੀ ਸੇਵਾ ਸੰਭਾਲ ਕਰਿਓ ਹਜ਼ੂਰ ਚਮਕੌਰ ਸਾਹਿਬ ਉਲ ਆਉਂਦੇ ਪਿਆ ਭਾਈ ਬਚਿੱਤਰ ਸਿੰਘ ਜਿੱਥੇ ਸਤਗੁਰਾਂ ਦਾ ਆਸਣ ਸੀ ਉੱਥੇ மஞ்சੇ ਤੇ ਲਟਾ ਦਿੱਤਾ ਗਿਆ ਉਧਰ ਸ਼ਾਮ ਪੈ ਗਈ ਤੇ ਜ਼ਫਰ ਅਲੀ ਖਾਂ ਰੋਪੜ ਦਾ कोतवाल ਉਹਨੂੰ ਪਤਾ ਲੱਗਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਨਿਹੰਗ ਖਾਂ ਦੀ ਖਵੇਲੀ ਵਿੱਚ ਨੇ ਉਹ ਰਾਤ ਨੂੰ ਆ ਕੇ ਤਲਾਸ਼ੀ ਲੈਂਦਾ ਹੈ ਚਲੋ ਆਪਾਂ ਥੋੜਾ ਜਿਹਾ ਇਤਿਹਾਸ ਨੂੰ ਕਹਿ ਲਈਏ ਨਿਹੰਗ ਖਾਂ ਰਸੂਖ ਵਾਲਾ ਬੰਦਾ ਹੈ ਉਨੇ ਸਾਰੀ ਹਵੇਲੀ ਖੋਲ ਦਿੱਤੀ ਦੇਖ ਲੋ ਪਰ ਜਿੱਥੇ ਭਾਈ ਬਚਿੱਤਰ ਸਿੰਘ ਜੀ ਨੇ ਤੇ નિਹੰਗ ਖਾਨ ਦੀ ਬੇਟੀ ਮੁਮਤਾਜ ਹੈ ਜ਼ਾਫਰ ਅਲੀ ਖਾਨ ਕਹਿੰਦਾ ਬੂਹਾ ਖੋਲੋ ਉਹ ਕਹਿੰਦਾ ਨਹੀਂ ਇੱਥੇ ਮੇਰਾ ਧੀ ਤੇ ਮੇਰਾ ਦਮਾਦ ਆਰਾਮ ਕਰ ਰਿਹਾ ਤੇ ਨਾਲ ਹੀ ਆਵਾਜ਼ ਦਿੰਦਾ ਮੁਮਤਾਜ ਬੇਟੀ ਦਮਾਦ ਸਾਹਿਬ ਆਰਾਮ ਕਰ ਰਿਹਾ ਉਹ ਕਹਿੰਦੀ ਖਾਂ ਅੱਬਾ ਜਾਨ ਕਰ ਰਹੇ ਨੇ ਆਰਾਮ ਪਿਆਰਿਓ ਕਿਉਂ ਨੇ ਇੰਨਾ ਸ਼ਬਦ ਕਿਹਾ ਮੇਰਾ ਦਮਾਦ ਤੇ ਮੇਰੀ ਧੀ ਮਮਤਾਜ ਨੇ ਉਸੇ ਵਕਤ ਬਚਿੱਤਰ ਸਿੰਘ ਦੇ ਚਰਨਾਂ 'ਚ ਆਪਣਾ ਮੱਥਾ ਟੇਕ ਦਿੱਤਾ ਅੰਦਰੋਂ ਪਰਨ ਕਰ ਲਿਆ ਮੇਰਾ ਖਾ ਬੰਦ ਏਹੀ ਹੈ ਮੇਰਾ ਸਾਈਂ ਏਕ ਹੈ ਮੈਂ ਆਪ ਨੂੰ ਬੇਨਤੀ ਕਰਾਂ ਥੋੜਾ ਜਿਹਾ ਬੀਬੀ ਮਮਤਾਜ ਇਹਦਾ ਜਨਮ 1600 ਤੇ 99 ਨੂੰ ਹੋਇਆ ਸਨ 1699 ਨੂੰ ਜਨਮ ਹੋਇਆ ਇੱਕ ਸਰੋਤ ਕਹਿੰਦਾ 1820 ਤੱਕ ਜੀ ਕੇ ਗਈ ਹੈ ਹੁਣ ਤੁਸੀਂ ਹਿਸਾਬ ਲਾ ਲਓ 100 ਤੇ 31 ਸਾਲ ਮਮਤਾਜ ਬੀਬੀ ਜੀ ਕੇ ਗਈ ਹੈ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਛੇਰੇ ਪੰਜਾਬ ਦੇ ਰਾਜ ਤੱਕ 1699 ਸਨ ਤੇ 1820 131 ਸਾਲ ਭਾਈ ਬਚਿੱਤਰ ਸਿੰਘ ਜੀ ਉਹਨਾਂ ਦੀ ਸੇਵਾ ਕਰਦੀ ਖੈ ਨੌ ਪੋ ਨੂੰ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋ ਜਾਂਦੇ ਆ ਤੇ ਨਿਹੰਗ ਕਾ ਸਿੱਖਾਂ ਨੂੰ ਮੰਗਾ ਕੇ ਉਹਨਾਂ ਦਾ ਸੰਸਕਾਰ ਕਰਾ ਦਿੰਦੇ। ਮੁਮਤਾਜ ਬਸੀ ਪਠਾਣਾ ਮੰਗੀ ਕੋਈ ਸੀ। ਜਦੋਂ ਉਹਦੇ ਵਿਆਹ ਦਾ ਜ਼ਿਕਰ ਚੱਲਿਆ ਨਕਾਹ ਦਾ ਉਹਨ ਇੱਕੋ ਗਲ ਕੇ ਨੀ ਅੱਬਾ ਜਿਹਨੂੰ ਤੋਂ ਦਮਾਦ ਕਹਿ ਦਿੱਤਾ ਮੈਂ ਉਹਦੇ ਪੈਰਾਂ 'ਚ ਆਪਣਾ ਸਜਦਾ ਕਰ ਦਿੱਤਾ ਹੈ। ਮੈਂ ਮੱਥਾ ਟੇਕ ਦਿੱਤਾ ਹੈ। ਉਹ ਬੀਬੀ ਜਿੱਥੇ ਭਾਈ ਸਾਹਿਬ ਦਾ ਸੰਸਕਾਰ ਕੀਤਾ ਇੱਥੇ ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪਲੰਗ ਤੇ ਬੈਠੇ ਸਾਰੀ ਜ਼ਿੰਦਗੀ ਤਕਰੀਬਨ ਉਸ ਸਿਮਰਨ ਵਿੱਚ ਇਹਨੇ ਬਤੀਤ ਕੀਤੀ ਹੈ ਲੋਕ ਉਹਨੂੰ ਫੁੱਫੀ ਮੁਹਤਾਜ ਕਹਿੰਦੇ ਸੰ ਤੁਹਾਡੇ ਇਲਾਕੇ ਦੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਤ ਪੋ ਦੀ ਸ਼ਾਮ ਨੂੰ ਕੋਈ ਸੱਜਣ ਪੁਰਾਣੇ ਕਹਿੰਦੇ ਰਾਤ ਨੂੰ ਚਮਕੌਰ ਆ ਪਹੁੰਚੇ ਆ ਬੁੱਧੀ ਚੰਦ रावत ਸਾਡੇ ਪੁਰਾਣੇ ਸਰੂਤ ਕਹਿੰਦੇ ਆ ਜੀ ਸਤ ਗੁਰੂ ਇਸ ਹਵੇਲੀ ਚ ਆਉਂਦੇ ਆ ਜੀ ਜਿਹਨੂੰ ਆਪਾਂ ਗੜੀ ਕਹਿੰਦੇ ਆ ਕੱਚੀ ਗੜੀ ਸਾਡੇ ਇਤਿਹਾਸਕਾਰ ਪੁਰਾਣੇ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਪਰਵੇਸ਼ ਕਰਦੇ ਆ ਸਤਗੁਰਾਂ ਦੇ ਪੰਜ ਪਿਆਰੇ ਚਾਰ ਮੁਕਤਿਆਂ ਦਾ ਜ਼ਿਕਰ ਕੀਤਾ ਜਾਂਦਾ ਸ਼ਾਹਦਤ ਵਿੱਚ ਉਸ ਤੋਂ ਇਲਾਵਾ ਸਤਗੁਰੂ ਦੇ ਦੋ ਵੱਡੇ ਲਾਲ ਆਪ ਹਜ਼ੂਰ ਜਾਨ ਤੋਂ ਪਿਆਰੇ ਸਿੱਖ ਚਮਕੌਰ ਦੀ ਗੜੀ 'ਚ ਸੱਤ ਪੋ ਦੀ ਰਾਤ ਪਰਵੇਸ਼ ਕਰਦੇ ਆ ਸ਼ਾਮ ਕਉ ਰਾਤ ਕਹੋ ਤੇ ਮੈਂ ਪਿਛਲੇ ਸਾਲਾਂ 'ਚ ਵੀ ਕਿਹਾ ਸੀ ਜੀ ਜਦੋਂ ਗੁਰਦੇਵ ਹਵੇਲੀ 'ਚ ਪਰਵੇਸ਼ ਕਰਦੇ ਆ ਸਭ ਇੱਕ ਪ੍ਰਿੰਸੀਪਲ ਸਵਰਨ ਸਿੰਘ ਹੋਏ ਨੇ ਚੰਗੇ ਵਿਦਵਾਨ ਸੰਜੀ ਡਾਕਟਰ ਸ਼ੋਭਪ੍ਰੀਤ ਉਦੋਕੇ ਦੀ ਜਿਹੜੀ ਕਿਤਾਬ ਹੈ ਗੰਗੇ ਸ਼ਹੀਦਾਂ ਬੜੀ ਡਿਟੇਲ ਨਾਲ ਉਹਨੇ ਵਿਆਖਿਆ ਕੀਤੀ ਜੀ ਉਹਨਾਂ ਨੇ ਯਤਨ ਕੀਤਾ ਚਮਕੌਰ ਸਾਹਿਬ ਦਾ ਬਹੁਤ ਸਾਰਾ ਇਤਿਹਾਸ ਉੱਚ ਲਿਖ ਦਿੱਤਾ ਸ਼ਾਹਦਾ ਉਹ ਚੋ ਲਿਖਦੇ ਆ ਪ੍ਰਿੰਸੀਪਲ ਸਵਰਨ ਸਿੰਘ ਕਹਿੰਦੇ ਆ ਹਜ਼ੂਰ ਗੜੀ ਚੋਂਦੇ ਆ ਆਪਣੀ ਕਮਰ ਕੱਸੇ ਦਾ ਖੰਜਰ ਕੱਢ ਕੇ ਗੜੀ ਦੀ ਮਿੱਟੀ ਕੱਚੀ ਮਿੱਟੀ ਲੈਂਦੇ ਆ ਡਲੀ ਨੂੰ ਭੋਰਦੇ ਆ ਫੂਕ ਮਾਰ ਕੇ ਉਤਾਂ ਉਡਾ ਦਿੰਦੇ ਆ ਭਾਈ ਦਿਆ ਸਿੰਘ ਪੁੱਛਦੇ ਨੇ ਮਹਾਰਾਜੇ ਕੀ ਕਹਿਣ ਲੱਗੇ ਇਸ ਗੜੀ 'ਚ ਕੱਲ ਨੂੰ ਜੋ ਕੁਝ ਵਾਪਰਨਾ ਹੈ ਇਸ ਦੇ ਸਾਹਮਣੇ ਵੱਡੇ ਵੱਡੇ ਕਿਲੇ ਝੁਕ ਜਾਣਗੇ ਇਸ ਗੜੀ ਨੂੰ ਇਸ ਮਿੱਟੀ ਨੂੰ ਮੈਂ ਸਲਾਮੀ ਦੇਣਾ ਪਿਆ ਅੱਲਾ ਯਾਰ ਖਾਂ ਜੋਗੀ ਉੱਤੇ ਕਹਿੰਦਾ ਜਿਸ ਖਿੱਤੇ ਮੈਂ ਖਮ ਕਹਤੇ تھے ਆਣਾ ਇਹ ਵਹੀ ਹੈ ਜਿਸ ਖਿੱਤੇ ਮੈਂ ਖਮ ਕਹਤੇ تھے ਆਣਾ ਇਹ ਵਹੀ ਹੈ कल लुट के जिस जगह से जाना ये वही है जिस जगह पे बच्चों को कटाना ये वही है मिट्टी कह देती है कि ठिकाना ये वही है महाराज फिर रात मैं बेनती करांगा दो सिंह भाई मदन सिंह ते भाई काठा सिंह कुछ को इतिहासकारा ने कोठा सिंह ना लिखे भाई मदन सिंह ते काठा सिंह एक रंगरेटा एक रमदासिया ਇਹ ਦੋਨੋਂ ਗੜੀ ਦੇ ਦਰਵਾਜ਼ੇ ਅਕੇ ਆ ਰਾਤ ਸਤਗੁਰੂ ਅਕਾਲ ਪੁਰਖ ਦੇ ਸ਼ੁਕਰਾਨੇ ਚ ਹਨ ਜੀ ਪ੍ਰਮਾਤਮਾ ਦਾ ਸ਼ੁਕਰ ਕੀਤਾ ਉੰਜ ਅੱਲਾ ਯਾਰਖਾ ਜੋਗੀ ਨੇ ਰਾਤ ਦੇ ਦ੍ਰਿਸ਼ ਬੜੇ ਕਮਾਲ ਦੇ ਲਿਖਿਆ ਮੈਂ ਇੱਕ ਦੋ ਤੁਹਾਨੂੰ ਕਹਿ ਦੇਣਾ ਸਤਗੁਰੂ ਰਾਤ ਉੱਠਦਿਆ ਉਹਨੇ ਦ੍ਰਿਸ਼ ਚਿਤਰੇ ਜਿੰਨਾ ਸਿੰਘਾਂ ਨੇ ਸਵੇਰੇ ਸ਼ਹੀਦ ਹੋਣੇ ਘੋੜਿਆਂ ਦੀਆਂ ਕਾਠੀਆਂ ਨੇ ਥੱਲੇ ਜੀਨ ਵਿਛਾਏ ਨੇ ਅਤ ਦੀ ਸਰਦੀ ਏ ਇੱਕ ਇੱਕ ਸਿੰਘ ਕੋਲੋਂ ਲੰਘਦਿਆ ਉਹਨਾਂ ਦੇ ਸਿਰ ਟੱਕਦੇ ਆ ਉਹਨਾਂ ਤੇ ਬਸਤਰ ਪਾਉਂਦੇ ਆ ਉਹ ਕਹਿੰਦਾ ਸੱਚੇ ਵੀ ਜਿੰਨਾ ਸ਼ਹੀਦ ਹੋਣਾ ਕਿਸੇ ਦਾ ਮੱਥਾ ਚੁੰਮਦੇ ਆ ਕਿਸੇ ਦਾ ਗਲਾ ਚੁੰਮਦੇ ਆ ਕਿਸੇ ਦੇ ਹੱਥ ਨੂੰ ਚੁੰਮਦੇ ਆ ਕਿਉਂਕਿ ਪਤਾ ਹੈ ਇਹਨਾਂ ਨੇ ਕੱਲ ਨੂੰ ਸ਼ਹਾਦਤ ਦਾ ਜਾਮ ਪੀ ਜਾਣਾ ਹੈ ਜਨ ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ ਕੱਲ ਸਵੇਰ ਤਾ ਜਿਨ ਖਾਲਸੋਂ ਨੇ ਜੰਗ ਮੇ ਮਰਨਾ ਬਾਲੀ ਸੇ ਸ਼ਹੀਦੋਂ ਕੇ ਹੋਆ ਜਬ ਕੇ ਗੁਜ਼ਰਨਾ ਚੁੰਮਾ ਕਬੀ ਹਲਕੂਮਦਾਨ ਚੌਮਨੇ ਬੈਠੇ ਜਦ ਗੁਰੂ ਜੀ ਪੈਂਤੀ ਆਏ ਤੋ ਚਰਨ ਚੁੰਮਨੇ ਬੈਠੇ ਪਿਆਰੂ ਪਿੱਛੋ ਸਾਰੇ ਅਜਮੇਰ ਚੰਦ ਵਜ਼ੀਰ ਖਾਨ ਸੂਬਾ ਲਾਹੌਰ ਜੰਮੂ ਬਿਜਵਾੜਾ ਇਸ ਇਲਾਕੇ ਦੇ ਜਿੰਨੇ ਰੰਗਣ ਸੰਜੀ ਤੇ ਉਧਰੋਂ ਦਿੱਲੀ ਤੋਂ ਆਈ ਸ਼ਾਈ ਫੌਜ ਸਾਰਿਆਂ ਨੇ ਸੱਤ ਪੋ ਦੀ ਰਾਤ ਨੂੰ ਆ ਕੇ ਚਮਕੌਰ ਦੀ ਗੜੀ ਨੂੰ ਘੇਰਾ ਪਾ ਲਿਆ